ਹਾਂਜੀ, ਅੱਜ ਦੇ ਕੈਂਪ ਬਾਰੇ ਜਾਣਕਾਰੀ ਦਿਓ।
ਅੱਜ ਇੱਕ ਵਿਸ਼ੇਸ਼ ਮੈਡੀਕਲ ਕੈਂਪ ਆਈਐਮ ਅਤੇ ਸੇਵਾ ਭਾਰਤੀ ਦੇ ਸਾਂਝੇ ਉਪਰਾਲੇ ਨਾਲ ਡੇਰਾ ਬਾਬਾ ਨਾਨਕ ਵਿਖੇ ਜਿਹੜੇ ਬਠਿੰਡੇ ਤੋਂ ਏਮਜ਼ ਦੇ ਡਾਕਟਰ ਨੇ, ਉਹ ਵਿਸ਼ੇਸ਼ ਤੌਰ 'ਤੇ ਲਗਾ ਰਹੇ ਨੇ। ਸੋ ਮੈਂ ਸ਼ਹਿਰ ਵਾਸੀਆਂ ਵੱਲੋਂ ਸਾਰਿਆਂ ਦਾ ਧੰਨਵਾਦ ਕਰਦਾ ਜਿਹੜੇ ਮੌਕੇ 'ਤੇ ਡਾਕਟਰ ਪਹੁੰਚੇ ਨੇ, ਤੇ ਸ਼ਹਿਰ ਵਾਸੀਆਂ ਅੱਗੇ ਅਪੀਲ ਵੀ ਕਰਦਾ ਕਿ ਮੌਕੇ 'ਤੇ ਪਹੁੰਚ ਕੇ ਤੇ ਲਾਭ ਉਠਾਓ।
ਇਸ ਕੈਂਪ ਵਿੱਚ ਕਿਹੜੇ ਕਿਹੜੇ ਮਰੀਜ਼ਾਂ ਦੀ ਜਾਂਚ ਕੀਤੀ ਜਾਵੇ?
ਇਹਦੇ ਵਿੱਚ ਜ਼ਿਆਦਾਤਰ ਵੈਸੇ ਸਾਡੇ ਕੋਲ ਸਪੈਸ਼ਲਿਸਟ ਡਾਕਟਰ ਆਏ ਨੇ ਤੇ ਮੇਨਲੀ ਸਾਡਾ ਜਿਹੜਾ ਜਨਰਲ ਚੈੱਕਅਪ ਹੋਣਾ ਵਾ, ਤੇ ਜੇ ਕਿਸੇ ਨੂੰ ਕੋਈ ਗੰਭੀਰ ਸਮੱਸਿਆ ਜੇ ਡਾਕਟਰ ਐਗਜ਼ਾਮਿਨ ਕਰਦੇ ਨੇ ਤੇ ਉਹਨਾਂ ਨੂੰ ਜਿਹੜਾ ਵਾ ਰੈਫਰ ਕੀਤਾ ਜਾਵੇਗਾ।
ਟੈਸਟ ਕਿਹੜੇ ਕਿਹੜੇ ਕੀਤੇ ਜਾ ਰਹੇ ਆ?
ਟੈਸਟ ਬੇਸਿਕ ਜਿਹੜੇ ਮੇਨ, ਕਿਉਂਕਿ ਇਹਨਾਂ ਵਾਸਤੇ ਮੇਨ OPD ਚੱਲ ਰਹੀ ਆ, ਤੇ ਵੈਸੇ ਜਿਸ ਤਰ੍ਹਾਂ ਬਲੱਡ ਸ਼ੂਗਰ ਟੈਸਟ ਵਗੈਰਾ ਜਿਹੜੇ ਉਹ ਚੱਲ ਰਹੇ ਨੇ ਨਾਲ, ਤੇ BP ਵਗੈਰਾ ਜਿਹੜਾ ਜਾਂ weight loss ਵਗੈਰਾ, ਉਹ ਉਹਨਾਂ ਬਾਰੇ ਜਿਹੜੀ ਚੈੱਕਅਪ ਹੋ ਰਹੀ ਆ, ਤੇ ਬਾਕੀ ਜਿਹੜੇ ਕੋਈ ਗੰਭੀਰ ਬਿਮਾਰੀ ਕੋਈ ਐਗਜ਼ਾਮਿਨ ਹੁੰਦੀ ਆ ਤੇ ਉਹਦੇ ਵਾਸਤੇ ਡਾਕਟਰ ਸਾਹਿਬ ਜਿਹੜੇ ਉਹ ਰੈਫਰ ਕਰ ਰਹੇ ਨੇ।
ਇਹਨਾਂ ਨੂੰ ਦਵਾਈਆਂ ਦਿੱਤੀਆਂ ਜਾ ਰਹੀਆਂ ਫ੍ਰੀ?
ਹਾਂਜੀ, ਦਵਾਈਆਂ ਬਿਲਕੁਲ ਫ੍ਰੀ ਦਿੱਤੀਆਂ ਜਾ ਰਹੀਆਂ ਨੇ।
ਹਾਂਜੀ ਡਾਕਟਰ ਸਾਹਿਬ, ਅੱਜ ਦੇ ਕੈਂਪ ਬਾਰੇ। ਹਾਂਜੀ।
ਹਾਂਜੀ, ਅੱਜ ਆਪਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਭਾਈ ਕਨ੍ਹਈਆ ਜੀ ਸੇਵਾ ਯਾਤਰਾ 'ਚ ਆਏ ਹਾਂ ਵਾਇਆ ਨੈਸ਼ਨਲ ਮੈਡੀਕਲ ਆਰਗੇਨਾਈਜੇਸ਼ਨ, ਇੱਥੇ ਜੋ ਕਿ ਏਮਸ ਬਠਿੰਡਾ ਤੋਂ ਸਾਰੇ ਡਾਕਟਰਸ ਆਏ ਹੈਗੇ ਨੇ। ਤੇ ਅੱਜ ਆਪਾਂ ਇੱਥੇ ਕੈਂਪ ਸ਼ੁਰੂ ਕਰ ਰਹੇ ਹਾਂ, ਜਿੱਥੇ ਕਿ ਆਪਾਂ ਬੇਸਿਕ OPD ਤੇ ਜਿਹੜਾ ਹੈਗਾ ਬੇਸਿਕ ਟੈਸਟ, ਜਿਵੇਂ ਕਿ BP, hypertension ਜਿਹੜੇ ਪੇਸ਼ੈਂਟਸ, ਆਪਾਂ ਉਹਦੀ ਸਕਰੀਨਿੰਗ ਕਰ ਰਹੇ ਹਾਂ, ਤੇ ਨਾਲ ਡਾਇਬਟੀਜ਼ ਦੀ ਜਿਹੜੀ ਇੱਕ ਮੇਜਰ ਪ੍ਰੋਬਲਮ ਸਾਨੂੰ ਪਿੰਡਾਂ 'ਚ ਦੇਖਣ ਨੂੰ ਮਿਲਦੀ ਹੈ, ਉਹਦੀ ਸਕਰੀਨਿੰਗ ਕਰ ਰਹੇ ਹਾਂ। ਦੋ ਟੈਸਟ ਕਰ ਰਹੇ ਹਾਂ, ਨਾਲੇ ਲੋਕਲ ਆਪਣਾ ਬਾਡੀ weight measurement, BMI, ਇਹ ਸਭ ਚੀਜ਼ਾਂ ਆਪਾਂ ਕਰ ਰਹੇ ਹਾਂ ਤੇ ਫ੍ਰੀ ਮੈਡੀਕੇਸ਼ਨਸ ਦੇ ਰਹੇ ਹਾਂ ਪੇਸ਼ੈਂਟ ਨੂੰ। ਤੇ ਜੇ ਕੋਈ ਦਿੱਕਤ ਲੱਗਦੀ ਹੈ ਜੋ ਸਾਡੇ ਲੈਵਲ ਤੇ ਹੁਣ ਨਹੀਂ ਸਹੀ ਹੋ ਸਕਦੀ, ਤੇ ਆਪਾਂ ਉਹਨਾਂ ਨੂੰ ਅੱਗੇ ਗਾਈਡ ਵੀ ਕਰ ਰਹੇ ਹਾਂ ਕਿ ਕਿਵੇਂ ਅੱਗੇ ਫॉर ਸਪੈਸ਼ਲਿਸਟ ਟ੍ਰੀਟਮੈਂਟ ਲਈ ਆਪਾਂ ਉਹਨਾਂ ਨੂੰ ਨੀਅਰ ਬਾਈ ਟਰਸ਼ਰੀ ਕੇਅਰ ਸੈਂਟਰ ਵਾਸਤੇ ਵੀ ਉਹਨਾਂ ਨੂੰ ਦੱਸ ਰਹੇ ਹਾਂ ਕਿ ਕਿਵੇਂ ਤੁਸੀਂ ਉੱਥੇ ਆ ਕੇ ਟ੍ਰੀਟਮੈਂਟ ਲੈ ਸਕਦੇ ਹੋ।
ਅੱਛਾ, ਕੈਂਪ ਕਿੰਨੇ ਵਜੇ ਤੱਕ ਰਹੇਗਾ ਜੀ?
ਆਹ ਕੈਂਪ ਜੀ 4 ਵਜੇ ਤੱਕ ਰਹੇਗਾ, ਠੀਕ ਹੈ, ਤੇ ਜੇ ਪੇਸ਼ੈਂਟ ਲੋਡ ਵਧੇਗਾ ਤੇ ਆਪਾਂ ਇਹਨੂੰ ਐਕਸਟੈਂਡ ਵੀ ਕਰਾਂਗੇ।